ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ joban ਦੇ ਕੋਲ। ਤੇ ਪਸ਼ੂ ਦੋਸਤੋ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਅੱਜ ਦੋ ਦਿਖਾ ਦਾਂਗੇ, ਦੋ ਵਹਿੜਾਂ ਹੋਣਗੀਆਂ ਅੱਜ ਇਸ ਵੀਡੀਓ ਦੇ ਵਿੱਚ। ਬਿਲਕੁਲ ਇੱਕ ਵਹਿੜ ਤਾਜ਼ੀ ਹੈ ਦੋਸਤੋ ਤੇ ਇੱਕ ਦੋਸਤੋ ਬਿਨ ਬੱਚੇ ਤੋਂ ਆ, ਠੀਕ ਆ। ਸਮਾਂ ਪੁੱਛ ਲਾਂਗੇ, ਟਾਈਮ ਪੁੱਛ ਲਾਂਗੇ ਬਾਈ joban ਤੋਂ। ਤੇ ਇੱਕ ਆਫਰ ਹੋਵੇਗੀ, ਆਫਰ ਇਹ ਹੋਵੇਗੀ ਦੋਸਤੋ, ਇੱਕ ਵਹਿੜ ਆ ਵੀਰ ਦੇ ਕੋਲ, ਦੁੱਧ ਬੇਸ਼ੱਕ ਉਹਦੇ ਕੋਲ ਥੋੜ੍ਹਾ ਹੀ ਆ, ਪੰਜ ਕੁ ਲੀਟਰ ਚਾਰ ਕੁ ਲੀਟਰ ਦੁੱਧ ਆ। ਥੋੜ੍ਹੀ ਅੱਖ ਦੇ ਵਿੱਚ ਉਸ ਵਹਿੜ ਦੇ ਪ੍ਰੋਬਲਮ ਆ, ਠੀਕ ਹੈ ਜੀ। ਉਹ ਦੱਸ ਦਾਂਗੇ ਨਾਲ। ਇਹਨਾਂ ਦੋ ਵਹਿੜਾਂ ਦੇ ਵਿੱਚੋਂ ਕਿਸ ਵਹਿੜ ਦੇ ਨਾਲ ਬਾਈ ਜਾਂਦਾ ਵੀ ਉਹ ਇੱਕ ਆਫਰ ਹੀ ਆ ਵਿੱਚ ਨਾਲ ਫ੍ਰੀ ਦੇ ਦਾਂਗੇ। ਜਿਹੜਾ ਵੀਰ ਇਹਨਾਂ 'ਚੋਂ ਕੋਈ ਇੱਕ ਵਹਿੜ ਖਰੀਦੂਗਾ ਉਹਨੂੰ ਉਹ ਵੀ ਨਾਲ ਫ੍ਰੀ ਦੇ ਦਾਂਗੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਸੋ ਟਰੀਟਮੈਂਟ ਤੁਸੀਂ ਕਰਾ ਲਿਓ ਬਾਕੀ, ਹੈ ਨਾ, ਬਾਕੀ ਆਪਦੇ ਨਿਰਖ ਪਰਖ ਕਰ ਲਿਓ, ਤਸੱਲੀ ਕਰ ਲਿਓ। ਜਿਸ ਵੀ ਘਰ ਤੋਂ, ਜਿਸ ਵੀ ਜਗ੍ਹਾ ਤੋਂ ਆਪਾਂ ਦੋਸਤੋ ਵੀਡੀਓ ਬਣਾ ਰਹੇ ਹੁੰਦੇ ਹਾਂ, ਖਾਸ ਤੌਰ 'ਤੇ ਅਪੀਲ ਆਪਣੀ ਹਰ ਵੀਰਾਂ ਭਰਾਵਾਂ ਨੂੰ ਜਿਨ੍ਹਾਂ ਨੇ ਪੈਸਾ ਖਰਚ ਕਰਕੇ ਪਸ਼ੂ ਖਰੀਦਣਾ, ਆਪਦੀ ਤਸੱਲੀ ਆ ਦੋ ਡੰਗ ਇੱਕ ਡੰਗ ਚਵਾਈ ਕਰਕੇ ਜ਼ਰੂਰ ਫਿੱਟ ਬਹਾ ਲਿਓ, ਉਸ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ, ਠੀਕ ਆ। ਸੋ ਆਪਾਂ ਵੀਡੀਓ ਪੰਜ ਜੁਲਾਈ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ ਤਿੰਨ ਵਜੇ, ਪੌਣੇ ਤਿੰਨ ਕੁ ਵਜੇ ਦਾ ਜਿਹੜਾ ਦੋਸਤੋ ਨਾਰਮਲ ਜਿਹੜਾ ਸਮਾਂ ਹੈਗਾ ਸ਼ਾਮ ਦਾ। ਆਜੋ ਕਰਦੇ ਹਾਂ ਗੱਲਬਾਤ ਬਾਈ joban ਦੇ ਨਾਲ, ਪੁੱਛਦੇ ਇਨਫੋਰਮੇਸ਼ਨ ਅੱਜ ਇਹਨਾਂ ਵਹਿੜਾਂ ਦੀ। ਸੋ ਡਿਟੇਲ ਨੂੰ ਜਿਹੜਾ ਦੋਸਤੋ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ, ਉਸ ਤੋਂ ਬਾਅਦ ਓਨਰ ਦੇ ਨਾਲ, ਮਾਲਕ ਦੇ ਨਾਲ ਤੁਸੀਂ ਕੰਟੈਕਟ ਕਰ ਲਿਓ। ਸਭ ਤੋਂ ਪਹਿਲਾਂ ਬਾਈ joban, ਕੀ ਹਾਲ ਚਾਲ ਭਰਾ?
ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਹੈ ਜੀ।
ਸਭ ਵਧੀਆ ਜੀ।
ਕਿਵੇਂ ਕੰਮ ਕਰ?
ਕੰਮ ਕਾਰ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਜੀ।
ਅੱਛਾ ਜੀ, ਪੂਰਾ ਖਿੱਚ ਕੇ ਚੱਲੀ ਜਾਂਦਾ ਕਿ ਢਿੱਲਾ ਮੱਠਾ ਜ਼ਿਆਦਾ?
ਹਾਂਜੀ, ਮੈਂ ਨਾ ਖਿੱਚ ਕੇ ਚੱਲਦਾ ਜੀ।
ਅੱਛਾ ਜੀ,
ਪਰਸੋਂ ਹੀ ਤੁਹਾਨੂੰ ਫੋਨ ਲਾ, ਪਰਸੋਂ ਪਰਸੋਂ ਤਾਂ ਟਾਈਮ ਤੁਹਾਡਾ ਨਹੀਂ ਹੈਗਾ।
ਆ ਬਿਲਕੁਲ ਜੀ,
ਪਰਸੋਂ ਗਾਵਾਂ ਤਿੰਨ ਚਾਰ ਹੈਗੀਆਂ, ਪਰਸੋਂ ਵੇਚ ਗਈਆਂ।
ਬਿਲਕੁਲ ਬਿਲਕੁਲ ਬਿਲਕੁਲ,
ਇੱਕ ਵੀਡੀਓ ਤੇ ਰਾਤ ਡੰਗਰ ਤਿੰਨ ਚਾਰ ਵਿਕਦੇ, ਜੇ ਕੋਈ ਭੈਣ ਭਰਾ ਡੰਗਰ ਕੋਈ ਚੰਗਾ ਪਾਵੇ ਫੇਰ ਹੀ ਕੋਈ ਲੈਂਦਾ ਜੀ।
ਫਿਰ ਹੀ ਲੈਂਦਾ ਤੇ
ਤੇ ਜਦੋਂ ਆਪਾਂ ਲੋਕਾਂ ਨੂੰ ਗੰਦ ਦੇਣਾ, ਫਿਰ ਲੈ ਕੇ ਮੰਡੀ ਦਾ ਮਾਲ, ਤੇ ਉਹ ਫਿਰ ਮੁੜ ਕੇ ਨਹੀਂ ਕੋਈ ਆਉਂਦਾ ਗਾਹਕ।
ਬਿਲਕੁਲ
ਜੇ ਕੋਈ ਇੱਕ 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 ਭੈਣ ਭਰਾ ਡੰਗਰ ਖੜਦਾ, ਉਹ ਦੂਜੀ ਵਾਰ ਆਪਣੇ ਆਪ ਹੀ ਲੈਣ ਆ ਜਾਂਦਾ ਜੀ।
ਬਿਲਕੁਲ। ਸੋ ਦੋਸਤੋ ਜਿੰਨੀ ਚੀਜ਼ ਦੱਸੀ ਜਾਂਦੀ ਹੈ ਨਾ, ਜਦੋਂ ਤੱਕ ਤੁਸੀਂ ਨਰਕ ਪਰਖ ਨਹੀਂ ਕਰਨੀ ਜਾਣਦੇਗੇ ਜਾਂ ਨਹੀਂ ਕਰਦੇ, ਉਦੋਂ ਤੱਕ ਉਹ ਲਾਂਭੇ ਵਾਲਾ ਕੰਮ ਬਣਿਆ ਰਹੂਗਾ। ਆਨਲਾਈਨ ਸੌਦਾ ਵੀ ਕਰੋ ਤੁਸੀਂ, ਪਰ ਉਸ ਤੋਂ ਪਹਿਲਾਂ ਜਿਹੜੀ ਪ੍ਰੈਫਰੈਂਸ ਆ, ਪਹਿਲ ਆ ਜਿਹੜੀ, ਉਹ ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਹਾਂ ਵਾਲੀ ਚੀਜ਼ ਆ। ਦੁੱਧ ਬਾਅਦ ਭਾਵੇਂ ਪਸ਼ੂ ਆ ਚਾਹੇ ਬੰਦਾ ਚਾਹੇ ਕਿਸੇ ਪਰਸਨ ਦੀ ਗੱਲ ਕਰ ਲਈਏ, ਜਿਹੜਾ ਵੀ ਮਨੁੱਖ ਇਸ ਦੁਨੀਆ 'ਤੇ ਜਾਂ ਜੀਵ ਜੰਤੂ ਆਇਆ ਤੇ ਸਾਹਾਂ ਵਾਲੀ ਚੀਜ਼ ਆ। ਆਪਦੀ ਨਰਕ ਪਰਖ ਮੌਕੇ 'ਤੇ ਕਰਕੇ ਫਿਰ ਗੇਟੋਂ ਬਾਹਰ ਤੁਸੀਂ ਪਸ਼ੂ ਲੈ ਕੇ ਜਾਇਆ ਕਰੋ। ਤੇ joban ਵੀਰੇ, ਪਸ਼ੂ ਦੋ ਵਿਕਾਊ ਆ, ਦੋਵੇਂ ਵਹਿੜਾਂ।
ਹਾਂਜੀ ਹਾਂਜੀ ਹਾਂਜੀ।
ਡਿਟੇਲ ਕੀ ਰਹੂਗੀ ਇਹਨਾਂ ਦੀ, ਸੂਈਆਂ ਸਮਾਈਆਂ ਕਦੋਂ ਕਦੋਂ ਦੀਆਂ?
ਇਹਨੂੰ ਸੋਚਦਾ ਕੋਈ ਪੰਜਾਂ ਛੇਵਾਂ ਡੰਗ ਹੋਊਗਾ ਬੈਠ ਨੂੰ।
ਪਹਿਲਣ ਨੂੰ ਇੱਥੋਂ ਸਟਾਰਟ ਹੀ ਕਰ ਲਈਏ, ਪੰਜਵਾਂ ਛੇਵਾਂ ਜਿਹੜਾ ਦੇਣਾ ਦੋਸਤੋ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ joban ਬਾਈ ਫੇਸ ਦਿਖਾਓ ਇਹਦਾ, ਮੂੰਹ ਮੱਥਾ।
ਪਤਾ ਨਹੀਂ ਕਰ
ਆਹ ਮੂੰਹ ਮੱਥਾ ਦੇਖੋ ਜੀ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਅੱਜ ਪੰਜਵਾਂ ਛੇਵਾਂ ਦੇਣਾ, ਠੀਕ ਆ ਜੀ, ਇਸ ਵਹਿੜ ਨੂੰ ਸੂਈ ਨੂੰ।
ਬੱਚੀ ਮਗਰ ਜੇ ਦੇ।
ਠੀਕ ਆ ਜੀ। ਤੇ ਬੌਲਾ ਹੁਣ ਹੁਣ ਤਾਂ ਬੌਲੇ ਬਾਹਰ ਆ ਗਈ, ਦੁੱਧ ਕਿੰਨਾ ਜੀ?
ਬੌਲਾ ਵਾਲੇ ਕੋਈ ਦੁੱਧ ਵਾਲੇ ਤੇਰਾਂ ਕਿਲੋ ਬੌਲਾ ਹੋਊਗਾ ਜੀ।
ਤੇਰਾਂ ਕਿੱਲੋ। ਪੰਜਵੇਂ ਛੇਵੇਂ ਚਲ ਦੁੱਧ ਹੀ ਮੰਨ ਲੈਣ ਵੀ ਤੇਰਾਂ ਕੁ ਕਿੱਲੋ ਹੈਗਾ।
ਹਾਂਜੀ ਹਾਂਜੀ। ਬਾਰਾਂ ਕਿਲੋ ਜਿਹੜਾ ਲੀਟਰ ਆ ਮਿਣ ਕੇ ਦਾਂਗੇ ਇੱਥੋਂ, ਕੋਈ ਵੀਰ ਭੈਣ ਭੈਣ ਭਰਾ ਕੋਈ ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਲਵੇ।
ਕੋਈ ਕੰਤੂ ਪਰੰਤੂ ਤਾਂ ਨਹੀਂ ਹੁੰਦੀ ਵੀ ਇਹ ਨਹੀਂ ਵੀ ਬਾਰਾਂ ਕਹਿ ਕੇ ਨਿਕਲੇ ਅੱਠ ਨੌ ਸੱਤ ਕੁਛ?
ਮੈਂ ਨਾ ਵੀ ਚੋ ਕੇ ਲਵੇ ਕੋਈ। ਮੈਂ ਨਾ ਵੀ ਦੁੱਧ ਬਾਰਾਂ ਤੋਂ ਟੱਪਣੀ ਆ, ਗਾਂ ਘਟਣਾ ਨਹੀਂ ਆ।
ਠੀਕ ਹੈ ਜੀ।
ਚੋ ਕੇ ਲਵੇ ਜਿੰਨੇ ਵੀਰ ਭੈਣ ਲੈਣੀ ਆ।
ਤੇ ਸੂਆ ਦੂਜਾ ਨਹੀਂ ਆ?
ਸੂ ਸੂਆ ਦੂਸਰਾ
ਦੂਸਰਾ ਸੂਆ। ਤੇ ਬੱਚਾ ਥੱਲੇ ਕੀ ਸੀ joban?
ਵੱਛੀ ਮਗਰ ਜੀ ਦੀ।
ਵੱਛੀ ਆ।
ਹਾਂਜੀ।
ਵੱਛੀ ਦੋਸਤੋ ਮੈਂ ਤੁਹਾਨੂੰ ਆ ਦਿਖਾ ਵੀ ਦਊਂਗਾ। ਆ ਬਿਲਕੁਲ ਕਮਰੇ ਦੇ ਵਿੱਚ ਵੀਰ ਨੇ ਬੰਨੀ ਆ, ਠੀਕ ਆ। ਮੀਂਹ ਕਣੀ ਦਾ ਥੋੜਾ ਸਮਾਂ ਸੀਗਾ, ਬਾਕੀ ਬਰਾਂਡਾ ਬਰੂੰਡਾ ਵੀ ਥੋੜਾ ਜਿਹਾ ਚੋ ਪਿਆ ਲੱਗਦਾ। ਤੇ ਆਹ ਜਿਹੜੀ ਵੱਛੀ ਬਿਲਕੁਲ ਤੁਸੀਂ ਨਾਲ ਦੇਖ ਰਹੇ ਹੋ ਬਲੈਕ ਰੰਗ ਦੇ ਵਿੱਚ, ਠੀਕ ਆ।
ਭਾਵੇਂ ਗਾਂ ਥੱਲੇ ਇਦਾਂ ਬੈਠੇ ਕੋਈ ਇਹ ਨੀ ਵੀ ਗਰਮ ਆ।
ਬੱਚਾ ਲਾ ਕੇ ਦਿਖਾ ਦਾਂਗੇ ਆਪਾਂ ਤੁਹਾਨੂੰ, ਚੁਵਾਈ ਜਿਹੜੀਆਂ ਧਾਰਾਂ ਮਾਰ ਕੇ ਵੀ ਦਿਖਾ ਦਾਂਗੇ। ਬਾਕੀ ਠੰਡੀ ਧੀਰੀ ਆ, ਆ ਜਿੱਦਾਂ ਨਾਰਮਲ ਤੁਸੀਂ ਬਹਿ ਕੇ ਚੁਵਾਈ ਕਰ ਸਕਦੇ ਹੋ। ਖੁੱਲ੍ਹ ਕੇ ਬਈ joban ਦਿਖਾਓ।
ਹਵਾ ਪੁੱਤ।
ਬਾਕੀ ਹਾਈਟ ਕੱਦ ਜਿਹੜਾ ਦੋਸਤੋ ਚੰਗਾ ਹੈ, ਠੀਕ ਆ। ਹਾਈਟ ਕੱਦ ਮੀਡੀਅਮ ਤੋਂ ਜਿਹੜੀ ਆ ਉੱਪਰ ਨੂੰ ਜਾ ਰਹੀ ਆ। ਮੀਡੀਅਮ ਹਾਈਟ ਜਿਹੜੀ ਆਪਾਂ ਦਰਮਿਆਨੀ ਹਾਈਟ ਤੋਂ ਵਿਚਕਾਰਲਾ ਸੈਂਟਰ ਪੁਆਇੰਟ ਜਿਹਾ ਹੁੰਦਾ, ਉਹ ਆਪਾਂ ਮੀਡੀਅਮ ਕਾਊਂਟ ਕਰ ਲਈਦੀ ਆ। ਬਾਕੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆਪਾਂ ਮੰਨ ਸਕਦੇ ਹਾਂ। ਆਹ ਦੇਖੋ ਜੀ,
ਹਾਂ ਬੜਾ ਲੰਮ ਲੰਮਾ।
ਬਾਕੀ ਬੈਕ ਸਾਈਡ ਤੋਂ ਸੱਜੇ ਖੱਬਿਓਂ ਹਵਾਨਾ ਜਿਹੜੇ ਪਾਸਿਓਂ ਮਰਜ਼ੀ ਦੇਖ ਲਓ। ਥਣ ਥੂਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਆ, ਠੀਕ ਆ। ਤੇ ਧਾਰ ਧੂਰ ਚਵਾਈ ਆਪਾਂ ਪੂਰੀ ਭਰਾ ਕੇ ਤੁਹਾਨੂੰ ਵਿਖਾ ਦਾਂਗੇ। ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ ਵੀਡੀਓ ਦੇ ਵਿੱਚ ਹੀ ਤੁਹਾਨੂੰ। ਤੇ ਆਹ ਫਿਲਹਾਲ ਜਿਹੜੀ ਦੋਸਤੋ ਵਹਿੜ ਆ ਵੀਰ ਦੇ ਕੋਲ, ਸੂਆ ਦੂਜਾ, ਠੀਕ ਹੈ ਜੀ।
ਨਹੀਂ ਭਾਵੇਂ ਇਦਾਂ ਬਹਿ ਜਾਓ, ਕੋਈ ਨਿਆਣੇ
ਆ ਲਓ ਜੀ, ਆਹ ਦੇਖੋ, ਠੀਕ ਹੈ ਜੀ। ਵੀ ਸੀਲ ਸਲਾਗਾ ਦੋਸਤੋ, ਠੰਡੀ ਆ ਵੈਸੇ ਆਪਾਂ ਨਾਰਮਲੀ ਜਿੰਨਾ ਕੁ ਹੱਥ ਲਾ ਕੇ ਦਿਖਾ ਸਕਦੇ ਹਾਂ ਉਨੀ ਕੁ ਤਸੱਲੀ ਕਰਵਾਤੀ ਆ। ਠੀਕ ਆ ਬਾਈ joban, ਕੀ ਮੁੱਲ ਵੀਰੇ ਰਹੂਗਾ ਇਹਦਾ?
ਮੁੱਲ ਜੀ ਦਾ ਪੈਂਤੀ ਹਜ਼ਾਰ ਰੁਪਈਆ ਜੀ।
ਪੈਂਤੀ ਹਜ਼ਾਰ।
ਹਾਂਜੀ।
ਕੋਈ ਲੈਸ ਲੂਸ ਕਰੋ।
ਤਿੰਨ ਹਜ਼ਾਰ ਰੁਪਈਆ ਛੱਡ ਦਾਂਗੇ।
ਥਣ ਥੁਣ ਬਹੁਤ ਚੰਗਾ ਭਰਾ।
ਤਿੰਨ ਹਜ਼ਾਰ ਬੱਤੀ ਦੀ ਹੋਰ ਕੱਢਦੀ ਹੈ ਗੁੰਜਾਇਸ਼।
ਬੱਤੀ ਹਜ਼ਾਰ ਦੇ ਦਾਂਗੇ।
ਅੱਜ ਮੌਸਮ ਠੰਡਾ ਹੈ,
ਨਹੀਂ ਤਾਂ ਕੋਈ ਭੈਣ ਭਰਾ ਫੋਨ ਲਾਓ, ਜਿੱਦਾਂ ਉਹ ਕਰਦਾ ਫੋਨ ਤੇ।
ਜਿੰਨਾ ਵੀ ਖਿੱਚ ਖੁੱਚ ਕੇ ਹੋ ਸਕਿਆ ਨਾ ਵੀ ਮੋੜਨਾ ਨਹੀਂ, ਕਹਿਣ ਤੋਂ ਭਾਵ ਪਹਿਲਾਂ ਉਹਨੂੰ ਕਹਦੇ ਵੀ ਤਸੱਲੀ ਕਰ ਲਾ ਮਿੱਤਰਾ,
ਮੈਂ ਕਿਹਾ ਜਿੱਦਾਂ ਕੋਈ ਭੈਣ ਭਰਾ ਫੋਨ ਲਾ, ਮੋੜਨਾ ਨਹੀਂ ਕਿਸੇ ਨੂੰ। ਇੱਥੇ ਭੈਣ ਭਰਾ ਵੇ ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਲਏ, ਭਾਵੇਂ ਕੋਈ ਆਵਾਜ਼ ਆਵੇ ਤਾਂ ਵੀ ਨਹੀਂ ਕੋਈ ਟੈਨਸ਼ਨ ਹੈਗੀ।
ਬਸ ਬਸ। ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਵੀਰਾਂ ਦਾ ਵੀ ਰਾਤ ਰਵੋ ਦਿਨ ਰਵੋ ਤਸੱਲੀ ਕਰੋ, ਬੱਤੀ ਹਜ਼ਾਰ ਦੇ ਵਿੱਚੋਂ ਵੀ ਲੈਸ ਹੋ ਜਾਊਗੀ।
ਠੀਕ ਆ ਜੀ।
ਬਾਕੀ ਸਮਝ ਤੁਹਾਡੀ ਆ, ਸੋਚ ਸਮਝ ਤੁਹਾਡੀ।
ਬਾਰਾਂ ਕਿਲੋ ਦੁੱਧ ਦਾ ਲੀਟਰ ਦਾ ਮਿਣ ਕੇ ਦਾਂਗੇ ਦੋ ਟਾਈਮ ਚਵਾ ਕੇ।
ਹੂੰ ਠੀਕ ਆ ਜੀ। ਆ ਅਗਲੀ ਬੈਟ ਦੀ ਇਹਦੀ ਕੀ ਡਿਟੇਲ ਆ ਜੀ?
ਇਹਦਾ ਸਵਾ ਤੀਜਾ ਜੀ।
ਸੂਆ ਤੀਜਾ,
ਸੂਈ ਨਾਲ ਜਿਹਨੂੰ ਵੀਹ ਪੰਜੀ ਦਿਨ ਹੋ ਜੀ।
ਵੀਹ ਪੱਚੀ ਦਿਨ ਸਮਾਂ ਹੋ ਗਿਆ।
ਹਾਂਜੀ।
ਤੀਜਾ ਸੂਆ, ਦੁੱਧ ਕਿੰਨਾ ਹੁਣ?
ਦੁੱਧ ਦਸ ਕਿਲੋ ਹੋਊਗਾ ਲੀਟਰ ਇਹ ਕੋਲ।
ਦਸ ਕਿਲੋ ਹਾਜ਼ਰ ਆ ਜੀ।
ਹਾਂਜੀ।
ਠੀਕ ਆ। ਕੋਈ ਭੈਣ ਭਰਾ ਕੋਈ ਦੂਰੋਂ ਆਵੇ, ਇਹ ਤਾਂ ਨਹੀਂ ਸਮੱਸਿਆ ਵੀ ਕੋ ਥੋੜਾ ਬਹੁਤ।
ਮੰਨ ਲਾ ਵੀ ਜਾਂ ਦੋ ਟਾਈਮ ਕੋਈ ਚਾਰ ਟਾਈਮ ਇਹਨੂੰ ਇਹ ਵੀ ਚੋ ਕੇ ਲਵੇ ਜਿਹਨੇ ਲੈਣੀ ਆਪਦੀ।
ਠੀਕ ਆ ਜੀ।
ਜਿੱਥੋਂ ਕਿ ਭੈਣ ਭਰਾ ਕਹਿੰਦਾ ਚੋ ਕੇ ਲਿਆ ਕਰੋ ਆਪਦਾ।
ਹੂੰ
ਜਿਹੜਾ ਨਹੀਂ ਚੋਂਦਾ ਉਹ ਤੋਂ ਨਾ ਲਓ ਫਿਰ।
ਵੀ ਆਪਾਂ ਤਾਂ ਕਹਿੰਦੇ ਆ joban ਸਿਆਂ ਵੀ ਤਸੱਲੀ ਕਰੋ ਯਾਰ, ਜਿੱਥੋਂ ਵੀ ਕਿਸੇ ਨੇ ਖਰੀਦਣਾ, ਵੀ ਇਹ ਨਹੀਂ ਵੀ joban ਕੋਲੇ ਖਰੀਦੋ ਜਾਂ ਕਿਸੇ ਹੋਰ ਭਰਾ ਕੋਲ, ਵੀ ਜਿੱਥੋਂ ਵੀ ਖਰੀਦੋ
ਹਾਂਜੀ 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 ਜਿੱਥੋਂ ਵੀ ਕੋਈ ਭੈਣ ਭਰਾ ਲੈਂਦਾ ਚੋ ਕੇ ਲਓ, ਕਿ ਲਾਂਭਾ ਨਾ ਮੁੜ ਕੇ ਦਓ ਮੇਰਾ ਵੀਰ।
ਬਸ ਬਸ ਆਪਦੀ ਤਸੱਲੀ ਆ। ਚਾਹੇ ਦੋ ਡੰਗ ਆਖੋਗੇ ਵੀ ਤੀਜੇ ਡੰਗ ਕਰਨੀ ਆ, ਤੇ ਫਿਰ ਤਿੰਨ ਡੰਗ ਚੋਗੇ ਵੀ ਜੇ ਲਾਂਭਾ ਦਾਣਾ ਫਿਰ ਉਹ ਗ- ਗੱਲ ਗਲਤ ਹੋ ਜਾਂਦੀ ਆ।
ਹਾਂਜੀ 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 ਹਾਂਜੀ।
ਤੇ ਦਿਖਾਈਏ ਖੋਲ ਕੇ। ਫੁੱਲ ਵੱਡੀ ਹਾਈਟ ਕੱਦ ਦੀ ਦੋਸਤੋ, ਤੀਜਾ ਸੂਆ ਸੂਈ ਆ ਤੇ ਵੀਹ ਕੁ ਦਿਨ ਦਾ ਸਮਾਂ ਜਿਹੜਾ ਵੀਰਾਂ ਦਾ ਵੀ ਵੀਹ ਕੁ ਦਿਨ ਦੇ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਫੁੱਲ ਵੱਡੇ ਕੱਦ ਬੁੱਤ ਵਾਲੀ ਆ, ਫੁੱਲ ਵੱਡੀ ਹਾਈਟ ਆ ਤੇ ਦੁੱਧ ਜਿਹੜਾ ਦੋਸਤੋ ਦਸ ਕੁ ਕਿੱਲੋ ਆ, ਠੀਕ ਆ। ਤੇ ਇਹ ਤੁਸੀਂ ਜਿਹੜੀ ਜੱਜਮੈਂਟ ਕਰ ਲਿਓ, ਕਿਉਂਕਿ ਬਿਨ ਬੱਚੇ ਤੋਂ ਆ ਵੀ ਹੁਣ ਕਹਿਣ ਵਾਲੀ ਗੱਲ ਆ ਵੀ ਦੋਸਤੋ ਵੀ ਦਸ ਦਾ ਵੀਹ ਕੁ ਦਿਨ ਹੋ ਸਕਦਾ ਵੀ ਥੋੜ੍ਹੇ ਬਹੁਤੇ ਦਿਨ ਉੱਪਰ ਵੀ ਹੋ ਸਕਦੇ ਆ, ਠੀਕ ਆ ਜੀ। ਤੇ ਸੋਚ ਸਮਝ ਤੁਹਾਡੀ ਆ, ਤਸੱਲੀ ਜਿੰਨੀ ਕਹੀ ਗਈ ਆ ਬਿਲਕੁਲ ਵੀਡੀਓ ਦੇ ਵਿੱਚ ਦਸ ਕਿੱਲੋ ਦੀ, ਉਹ ਬੇਸ਼ੱਕ ਚੁਆਈ ਕਰਕੇ ਤੁਸੀਂ ਕਰ ਲਿਓ, ਠੀਕ ਆ। ਹਾਈਟ ਕੱਦ ਫੁੱਲ ਆ, ਬੇਲ ਚੰਗੀ ਆ ਤੇ ਦੁੱਧ ਜਿਹੜਾ ਦਸ ਕਿੱਲੋ ਵੀਰ ਦੱਸਦਾ, ਉਹਨੂੰ ਵੈਰੀਫਾਈ ਤੁਸੀਂ ਕਰ ਲਿਓ। ਬਾਕੀ ਥਣ ਥੁਣ ਜਿਹੜਾ ਪੂਰਾ ਵਿਖਾਲਾ ਜਿਹੜਾ ਮੁੱਠੀ ਵਾਲਾ, ਹੱਥੀ ਚਵਾਈ ਜਿਹੜਾ ਦੋਸਤੋ ਨਾਰਮਲੀ ਆਪਾਂ ਕਰ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਿਲਕੁਲ ਮੁੱਠੀ ਵਾਲਾ ਥਣ ਲੱਗਾ।
ਨਹੀਂ
ਆਹ ਦੇਖੋ, ਤੇ ਆਹ ਦੋ ਵੈੜਾਂ ਸੀ, ਰੇਟ ਪੁੱਛ ਲੈਂਦੇ ਆ ਇਹਦੇ ਨਾਲ ਇੱਕ ਹੋਰ ਵੈੜ।
ਪੰਜ ਥੱਲੇ ਨੇ ਇਦਾਂ ਹੀ ਬਹਿ ਆਂਦੀ ਹੁੰਦੀ ਨਹੀਂ ਕੋਈ।
ਹਾਂਜੀ ਹਾਂਜੀ, ਆਹ ਲਓ ਜੀ, ਸੀਲ ਸਾਊ ਆ ਪੂਰੀ।
ਹਾਂਜੀ,
ਤੇ joban ਦਾ ਲੈਣ ਦੇਣ
ਇਹ ਆਪਾਂ ਬਾਈ ਦੀ ਗਾਂ ਦੇ ਦਾਂਗੇ।
ਬਾਈ ਹਜ਼ਾਰ ਦੀ, ਤੇ ਆਫਰ ਕਿਹਦੇ ਨਾਲ ਏ?
ਹਾਂਜੀ, ਜਿਹੜੀ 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 ਵੀ ਕਿਸੇ ਗਾਂ ਲੈ ਲਈ, ਕਿਸੇ ਭੈਣ ਭਰਾ ਨੇ ਕੋਈ ਆਹ ਲੈ ਲਈ, ਤੋਕੜ ਲੈ ਲਈ, ਬੱਚੇ ਬੱਚੇ ਬਗੈਰ ਭਾਵੇਂ ਕੋਈ ਸੱਜਰ ਲੈ ਲਈ, ਉਹ ਗਾਂ ਦਾ ਉੱਦਾਂ ਦੇ ਦਾਂਗੇ, ਉੱਦਾਂ ਦੇ ਦਾਂਗੇ।
ਹਾਂ ਆਹੋ, ਉਹ ਉਤਰੇ ਦੇ ਦੇਣੀ ਹੈ। ਉਹ ਗਾਂ 'ਚ ਕੀ ਗੱਲਬਾਤ ਆ, ਕੀ ਆ?
ਗੱਲਬਾਤ ਕੋਈ ਨਹੀਂ, ਉਹ ਆ ਕੇ ਤੇ ਜ਼ਖਮ ਆ।
ਅੱਖ 'ਚ ਜ਼ਖਮ ਆ, ਅੱਖ ਦਾ ਟਰੀਟਮੈਂਟ ਕਰਾਇਆ ਸੀ, ਠੀਕ ਨਹੀਂ ਹੋਈ
ਹਾਂਜੀ, ਨਹੀਂ ਆਪਾਂ ਝੂਠ ਨਹੀਂ ਮਾਰਨਾ, ਸਾਰਾ ਇਲਾਜ ਉਲਾਜ ਕੀਤਾ, ਸੈੱਟ ਨਹੀਂ ਹੋਈ।
ਅੱਖ ਆ, ਇਕੱਲੀ ਅੱਖ ਦੀ ਪ੍ਰੋਬਲਮ ਹੀ ਆ।
ਹਾਂਜੀ, ਬਾਕੀ ਦੁੱਧ ਜਿੱਦਾਂ ਮਰ ਦੁੱਧ ਘਰੇ ਵੀ ਵਰਤੀਦਾ, ਉਹੋ ਜਿਹੀ ਕੋਈ ਦੁੱਧ ਦੀ ਗੱਲ ਨਹੀਂ ਹੈਗੀ।
ਦੁੱਧ ਪ- ਕਿੰਨੇ ਕਿੱਲੋ ਥੱਲੇ?
ਦੁੱਧ ਪੰਜ ਕਿਲੋ ਹੋਊਗਾ ਉਦੋਂ।
ਪੰਜ ਕਿੱਲੋ।
ਹਾਂਜੀ,
ਤੇ ਉਹ ਇਹਨਾਂ ਵਿੱਚੋਂ ਜਿਹੜੀ ਕੋਈ ਵੈੜ ਖਰੀਦੂਗਾ
ਭਾਵੇਂ ਕੋ ਭਾਵੇਂ ਕੋ ਦੋਵੇਂ ਭਾਵੇਂ ਕੋ ਦੋਵੇਂ ਲੈ ਲਏ, ਉਹ ਲਾ ਗਾਂ ਦੇ ਦਾਂਗੇ ਉੱਦਾਂ ਹੀ ਕਿਸੇ ਨੂੰ।
ਉਦਾਂ ਹੀ ਨਾਲ ਦੇ ਦੂੰਗੇ।
ਭਾਵੇਂ ਕੋਈ ਇੱਕ ਲੈ ਲੇ, ਭਾਵੇਂ ਕੋਈ ਦੋਵੇਂ ਲੈ ਲਏ, ਉੱਦਾਂ ਸੇਵਾ ਹੀ ਦੇਣਾ।
ਪੰਜ ਕਿੱਲੋ ਦੁੱਧ ਆ, ਅੱਖ ਦੀ ਇਕੱਲੀ ਪ੍ਰੋਬਲਮ, ਅੱਖ ਮਤਲਬ ਕਿ ਉਹਦੀ ਵਿਗੜੀ ਹੋਈ ਆ,
ਹਾਂਜੀ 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 ਬਣੀ ਬਣੀ ਨੂੰ ਡੇਢ ਦੋ ਮਹੀਨੇ ਹੋਏ ਉੱਦਾਂ ਨੂੰ।
ਠੀਕ ਆ, ਬਣੀ ਨੂੰ ਵੀ ਡੇਢ ਦੋ ਮਹੀਨੇ ਦੱਸਦੇ ਆ, ਠੀਕ ਆ।
ਹਾਂਜੀ,
ਉਹ ਇਹਨਾਂ ਦੋਵਾਂ ਵੈੜਾਂ ਦੇ ਵਿੱਚੋਂ ਦੋਸਤੋ ਜਿਹੜੀ ਵੈੜ ਤੁਸੀਂ ਇੱਕ ਖਰੀਦੋਗੇ ਉਹਦੇ ਨਾਲ ਉਹ ਵੈੜ ਦਿੱਤੀ ਜਾਊਗੀ।
ਭਾਵੇਂ ਦੋਵੇਂ ਲੈ ਜੇ ਕੋਈ, ਭਾਵੇਂ ਇੱਕ ਲੈ ਲੇ, ਉਹ ਲਾ ਉੱਦਾਂ ਦੇ ਦਾਂਗੇ।
ਜਿਹੜਾ ਵੀਰ ਦੋਵਾਂ ਵੈੜਾਂ ਲੈ ਜਾਊਗਾ ਉਹ ਤੇਜੀ ਨਾਲ ਉਹ ਵੀ ਵੀਰਾਂ ਦਾ ਦੇ ਦਾਂਗੇ, ਠੀਕ ਆ। ਫਿਲਹਾਲ ਉਹ ਪੰਜ ਚਾਰ ਪੰਜ ਕਿੱਲੋ ਦੁੱਧ ਜਿਹੜੇ ਉਹਦੇ ਕੋਲ ਮੌਜੂਦ ਆ, ਜਿੰਨਾ ਬਾਈ ਦੱਸਣ ਡਿਆ, ਉਹ ਮੈਂ ਤੁਹਾਨੂੰ ਵੈੜ ਆਜੋ ਦਿਖਾ ਦਿੰਦਾ ਇੱਕ ਵਾਰੀ।
ਇੱਥੋਂ ਹਾਲੇ ਮਰ ਗਈ।
ਆਹ ਲਓ ਜੀ, ਸੋ ਆਹ ਵੈੜ ਆ ਦੋਸਤੋ, ਠੀਕ ਆ। ਤੇ ਪੰਜ ਚਾਰ ਕਿਲੋ ਜਿਹੜਾ ਦੁੱਧ ਇਹਦੇ ਕੋਲ ਆ। ਤੇ ਆਹ ਅੱਖ ਤੁਸੀਂ ਵੇਖ ਸਕਦੇ ਹੋ, ਇਹ ਅੱਖ ਦੇ ਵਿੱਚ ਜ਼ਖਮ ਆ, ਠੀਕ ਆ ਜੀ। ਇੱਕ ਅੱਖ ਜਿਹੜੀ ਸਹੀ ਆ, ਇੱਕ ਅੱਖ ਦੇ ਵਿੱਚ ਜ਼ਖਮ ਆ। ਟਰੀਟਮੈਂਟ ਕਰਾਇਆ ਪਰ ਸਕਸੈਸ ਜਿਹੜਾ ਨਹੀਂ ਹੋਇਆਗਾ, ਠੀਕ ਆ ਜੀ।
ਇਹ ਬੱਚਾ ਬੱਚਾ ਕੋਲ ਮੁੜ ਕੇ ਸਾਈਡ ਥੋੜੀ ਨਹੀਂ ਹੋਈ।
ਤੇ ਸੈਟ ਸੂਟ ਨਹੀਂ ਹੋਏਗੀ ਅੱਖ ਵਾਲੇ ਪਾਸਿਓਂ। ਬਾਕੀ ਚਵਾਈ ਜਿਹੜਾ,
ਬਾਕੀ ਜਿਹਨੇ ਚਾਹ ਪਾਣੀ ਪਿਵਾਉਣਾ ਹੈ, ਜੇ ਕੋਈ ਉੱਦਾਂ ਵੀ ਵੀਡੀਓ ਭੈਣ ਭਰਾ ਵੇਂਦਾ ਏ ਤੇ ਉੱਦਾਂ ਵੀ ਦੇ ਦਾਂਗੇ ਆਪਾਂ।
ਹਾਂ, ਬਾਕੀ ਥਣ ਥੁਣ ਚੱਲਦੇ ਵਧੀਆ, ਬਾਕੀ ਥਣ ਥੁਣ ਪ੍ਰੋਪਰ ਚੱਲਦੇ ਆ, ਠੀਕ ਆ।
ਮੈਂ ਸਾਰੀ ਓਕੇ ਹੋ ਗਈ।
ਤੇ ਆਹ ਦੋ ਅੱਜ ਨਾਗ ਸੀਗੇ ਵੀਰ ਦੇ ਕੋਲ। ਤੇ joban ਨੰਬਰ ਬੋਲ ਗਏ ਵੀਰ।
ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਹਾਂਜੀ, ਆ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ ਤੇ ਦੋਸਤੋ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ,
joban ਸੀ ਮੇਰੇ ਨਾਲ ਬਾਈ, ਪਿੰਡ ਚਾਟੀਵਿੰਡ ਤੋਂ ਦੋਸਤੋ, ਅੰਮ੍ਰਿਤਸਰ ਜ਼ਿਲ੍ਹਾ।
ਜਿੱਥੋਂ ਮੇਰਾ ਭੈਣ ਭਰਾ ਕੋਈ ਡੰਗਰ ਲੈਂਦਾ, ਚੋ ਕੇ ਲਿਆ ਕਰੋ ਆਪਦੀ।
ਬਿਲਕੁਲ ਜੀ।
ਹਾਂਜੀ।
ਠੀਕ ਹੈ ਭਰਾ ਜੀ, ਮਿਹਰਬਾਨੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।